ਸੱਤ ਸਮੁੰਦਰਾਂ ਦੇ ਆਰ-ਪਾਰ ਹਰ ਕੋਨੇ ਵਿੱਚ ਵਸਦੇ ਨਾਨਕ ਨਾਮ ਲੇਵਾ ਸਿੱਖ ਇਹਨਾਂ 13 ਦਿਨਾਂ ਦੇ ਕਹਿਰ ਨੂੰ ਵਾਹਿਗੁਰੂ ਦੀ ਮਿਹਰ ਜਾਣ ਚੜ੍ਹਦੀ ਕਲਾ ਵਿੱਚ ਆਪਣੀ ਕੌਮ ਦੇ ਬਾਬਿਆਂ, ਮਾਵਾਂ ਤੇ ਸਿੰਘਾਂ ਦੇ ਲਹੂ ਰੱਤੇ ਸੁਨਹਿਰੀ ਇਤਿਹਾਸ ਦਾ ਆਪਣੇ ਅਚੇਤ ਸੁਚੇਤ ਵਿੱਚ ਅਜਪਾ ਜਾਪ ਕਰਦੇ ਹਨ। ਬਾਦਸ਼ਾਹ ਦਰਵੇਸ਼ ਦੇ ਘੋੜਿਆਂ ਦੀਆਂ ਟਾਪਾਂ 'ਚੋਂ ਉੱਠਦੀ ਗੂੰਜ ਤੇ ਉਸ ਵਿੱਚੋਂ ਸੁਣਦੇ ਰਣਜੀਤ ਨਗਾਰਿਆਂ ਦੀਆਂ ਚੋਟਾਂ ਦੀ ਧਮਕ Australia, London, New York, California, Surrey ਵਿੱਚ ਅੱਖਾਂ ਮੂੰਦ ਕੇ ਰਗਾਂ ਵਿੱਚ ਦੌੜਦੇ ਲਹੂ ਦੀ ਹਰਕਤ ਵਿੱਚ ਸੁਣੀਆਂ ਤੇ ਮਹਿਸੂਸ ਕੀਤੀਆਂ ਜਾ ਸਕਦੀਆਂ ਹਨ। ਇਹ ਗੱਲ ਮਾਂ ਦੇ ਦੁਪੱਟੇ ਤੇ ਬੰਨ੍ਹੀ ਗੰਢ ਵਾਂਗ ਯਾਦ ਰਹੇ ਕਿ ਦੁਨੀਆ ਦੇ ਕੁੱਲ ਐਸ਼ੋ ਇਸ਼ਰਤ, ਆਰਾਮ ਤੇ ਸਵਾਦ ਤੇ ਬੈਕੁੰਠ ਦਾ ਨਿਵਾਸ ਦੇਸ Punjab ਦੇ ਨਾਂ ਨਾਲ ਨਹੀਂ ਵਟਾਇਆ ਜਾ ਸਕਦਾ। ਤੇ ਫੇਰ ਹਮ ਰਾਖਤ ਪਾਤਸ਼ਾਹੀ ਦਾਅਵਾ ਰੱਖਣ ਵਾਲੇ ਸਿੱਖ ਕੈਨੇਡਾ ਵਿੱਚ ਆਪਣੀ ਪਛਾਣ ਨੂੰ ਇੱਕ ਨਸਲੀ ਸ਼ਬਦ south asian ਨਾਲ ਕਿਉਂ ਕਹਾਉਣਾ ਤੇ ਬੁਲਾਉਣਾ ਪ੍ਰਵਾਨ ਕਰਨਗੇ?
Hey, I'm a Punjabi Sikh. I'm not a South Asian.
I'm Gagan Singh, spokesperson for United Truckers Association. With all due respect, I'm open to say that I am a Sikh Canadian, not a South Asian.
And I agree. I think it's a racist term. I think it erases my identity. And
Vanjara nomad ਦੀ ਜੇ ਆਪਾਂ ਗੱਲ ਕਰੀਏ ਜੀ, ਲੋਕਾਂ ਨੂੰ ਵਣਜਾਰਾ ਨੋਮੈਡ ਬਾਰੇ ਉਹ ਜਿਹੜੀ ਤੁਹਾਡੀ ਕੈਂਪੇਨ ਚੱਲੀ ਸੀ ਨਾ, I am not a South Asian, ਉਹਦੇ ਤੋਂ ਡੈਫੀਨਿਟਲੀ ਪਤਾ ਵੀ ਤੁਸੀਂ ਕੌਣ ਹੋ, ਤੁਸੀਂ ਉਹ ਕੈਂਪੇਨ ਚਲਾਉਣ ਵਾਲੇ ਹੋ।
ਜੀ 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 ਜੀ
ਉਹ ਜਿਹੜੀ ਕੈਂਪੇਨ ਸ਼ੁਰੂ ਕੀਤੀ ਸੀ, ਉਹ ਕਿਹੜੇ ਪਰਪਸ ਨਾਲ ਸ਼ੁਰੂ ਕੀਤੀ ਗਈ ਸੀ? ਕੀ ਤੁਹਾਨੂੰ ਲੱਗਦਾ ਜਿਹੜਾ ਟੀਚਾ ਮਿੱਥ ਕੇ ਉਹ ਕੈਂਪੇਨ ਸ਼ੁਰੂ ਕੀਤੀ ਗਈ ਸੀ, ਉਹ ਟੀਚਾ ਪੂਰਾ ਹੋਇਆ?
ਅਸੀਂ ਇਹਨੂੰ ਆਇਡੈਂਟੀਫਾਈ ਕੀਤਾ ਇਸ ਇਸ਼ੂ ਨੂੰ। ਸੋ ਜਿੱਦਾਂ ਤੁਸੀਂ ਡਾਕਟਰ ਸਾਹਿਬ ਕੋਲ ਜੇ ਜਾਓਗੇ ਦੰਦ ਦਿਖਾਉਣ, ਸੋ ਪਹਿਲਾਂ ਆਇਡੈਂਟੀਫਾਈ ਹੁੰਦਾ, ਫਿਰ ਡਾਇਗਨੋਜ਼ ਹੁੰਦਾ ਹੈ ਨਾ, ਫਿਰ ਉਹਦਾ ਇਲਾਜ ਹੁੰਦਾ, ਫਿਰ ਪ੍ਰੀਵੈਂਟਿਵ ਮੇਜਰ ਹੁੰਦੇ ਵੀ ਦੁਬਾਰਾ ਨਾ ਹੋਵੇ।
ਬਿਲਕੁਲ। ਹੂੰ ਹੂੰ
ਸੋ ਜਿਹੜੀ ਇਹ ਬਿਮਾਰੀ ਆ ਘੁਣ ਵਾਂਗ, ਇਹ ਗਾਲ ਆ, ਉਹਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਆ ਔਰ ਇਹਨਾਂ ਦੀ ਆਇਡੈਂਟੀਫਿਕੇਸ਼ਨ WSO ਤੋਂ ਬਲਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਲੀਗਲ ਕਾਉਂਸਲ ਹੈ, ਉਹਨਾਂ ਨੇ ਵੀ ਕੀਤੀ ਆ।
ਹੂੰ
ਇੱਕ ਜਿਹੜੀ ਆਪਣੀ ਪਹਿਲੀ ਨਾਰਥ ਅਮਰੀਕਾ ਦੀ ਪੰਜਾਬੀ ਯੂਨੀਅਨ ਬਣੀ ਆ, ਕਰਤਾਰ ਸਿੰਘ ਸਰਾਭਾ KA alliance, ਉਹਨਾਂ ਦੇ ਗਗਨਦੀਪ ਸਿੰਘ ਨੇ ਕੀਤੀ ਆ।
ਸਰ। ਹੂੰ ਹੂੰ ਹੂੰ
ਮੀਰਾ ਹੁਣੀ ਨੇ ਗਲੋਬਲ ਵਿਲੇਜ ਤੋਂ, ਉਹਨਾਂ ਨੇ ਵੀ ਕੀਤੀ ਆ। ਜੈਜ਼ੀ ਬੈਂਸ ਵੀ ਕਹਿੰਦਾ I am not South Asian.
ਹੂੰ
ਇੱਦਾਂ ਬਹੁਤ ਸਾਰੇ ਨਾਮ ਨੇ। ਡਾਕਟਰ ਗੁਰਵਿੰਦਰ ਸਿੰਘ ਹੁਣੀ ਨੇ, ਉਹ ਵੀ ਆਇਡੈਂਟੀਫਾਈ ਕਰਦੇ ਨੇ। 500 ਦੇ ਇਕੱਠ ਵਿੱਚ ਡਾਊਨਟਾਊਨ ਦੇ ਵਿੱਚ, ਜਿੱਥੇ ਸੁਖ ਧਾਲੀਵਾਲ ਹੁਣੀ ਆਏ ਹੋਏ ਸੀ, ਰਚਨਾ ਸਿੰਘ ਹੁਣੀ ਆਏ ਹੋਏ ਸੀ, 13 ਗੁਰਦੁਆਰਾ ਸਾਹਿਬ ਆਏ ਹੋਏ ਸੀ, ਉੱਥੇ ਵੀ ਅਸੀਂ ਇਹ ਪੂਰੀ ਫਰਮ ਸਟੇਟਮੈਂਟ ਦਿੱਤੀ ਆ ਕਿ ਜਿਹੜੀ south asian ਟਰਮ ਆ ਉਹ ਰੇਸਿਸਟ ਆ, ਰਿਡਕਟਿਵ ਆ, ਰਿਪਰੈਸਿਵ ਆ ਅਤੇ ਗਾਲ ਆ ਅਤੇ ਸਾਨੂੰ ਗਾਲ ਨਾ ਕੱਢੋ।
ਹੂੰ
ਸੋ ਇਹਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਆ ਔਰ ਇਹ ਵਾਹਿਗੁਰੂ ਦੀ ਮਿਹਰ ਨਾਲ ਇਹ ਇੰਨੀ ਕੁ ਪ੍ਰਾਪਤੀ ਹੋ ਚੁੱਕੀ ਹੈ ਜੀ ਹਾਲੇ ਤੱਕ। ਜੀ ਜੀ
ਹੂੰ ਅੱਗੇ ਅੱਗੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਪ੍ਰੀਵੈਂਟਿਵ ਮੈਜਰਸ ਐਂਡ ਟਰੀਟਮੈਂਟ, ਉਹ ਸਾਰਾ ਕੁਝ ਵੀ ਹੋਊਗਾ ਜੀ, ਹੋਪਫੁਲੀ ਬਹੁਤ ਛੇਤੀ ਹੋ ਜਾਣਾ।
ਹਾਂਜੀ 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 ਉਹ ਕਿਉਂਕਿ ਹਾਂਜੀ, ਮੈਨੂੰ ਕਿਸੇ ਨੇ ਪੁੱਛਿਆ ਸੀਗਾ ਵੀ ਜਿੱਦਾਂ ਹੁਣ ਡਾਕਟਰ ਮਾਨ ਬੈਠੇ ਨੇ, ਸੰਨੀ ਹੁਣੀ, ਵੀ ਤੁਸੀਂ ਇਹ ਕਿਹਦੇ ਲਈ ਕਰ ਰਹੇ ਹੋ?
ਹੂੰ
ਮੈਂ ਕਿਹਾ ਜੀ ਅਸੀਂ ਆਪਣੇ ਗੁਰੂ ਲਈ ਕਰ ਰਹੇ ਹਾਂ, ਕਿਉਂਕਿ ਜਿਹੜੀ ਸਾਨੂੰ ਆਇਡੈਂਟੀਟੀ ਮਿਲੀ ਹੋਈ ਆ ਉਹ ਅਸੀਂ ਜਮਾਂ ਹੀ ਬਰਦਾਸ਼ਤ ਨਹੀਂ ਕਰਾਂਗੇ ਕਿ ਉਹਨੂੰ ਕਿਸੇ ਤਰ੍ਹਾਂ ਰੀਬ੍ਰੈਂਡ ਕੀਤਾ ਜਾਵੇ।
ਸੋ ਇਹ ਅਸੀਂ Guru ਵੱਲ ਮੁੱਖ ਕਰਕੇ ਕਰ ਰਹੇ ਹਾਂ ਜੀ, ਇਹ ਆਪਣੇ ਲਈ ਵੀ ਕਰ ਰਹੇ ਹਾਂ, ਸੋ ਉਹਦੀ ਮਿਹਰ ਨਾਲ ਕਰ ਰਹੇ ਹਾਂ ਜੀ।
ਬਿਲਕੁਲ ਬਿਲਕੁਲ। ਇੱਕ ਟਰਮ ਵੰਜਾਰਾ ਨੋਮੈਡ ਵਾਲਿਆਂ ਨੇ ਕੋਇਨ ਕੀਤੀ, ਉਹਦਾ ਉਹ ਟਰਮ ਹੈਗੀ ਆ ਇੰਟਰ ਰੇਸਿਜ਼ਮ।
ਹਾਂਜੀ, ਇਹ ਇੰਟਰ ਰੇਸਿਜ਼ਮ ਐਵੇਂ ਹੈ ਜੀ, ਜਿੱਦਾਂ ਨਾ ਕੁਛ ਐਕਡੈਮਿਕਸ ਜਿਹੜੇ ਇਹ ਟਰਮ ਨੂੰ ਬਹੁਤ ਯੂਜ਼ ਕਰਦੇ ਰਹੇ ਨੇ ਔਰ ਉਹਨਾਂ ਨੇ ਇਸ ਟਰਮ ਦੇ ਸਹਾਰੇ ਸ਼ਾਇਦ ਕੁਛ ਪ੍ਰਾਪਤੀਆਂ ਕੀਤੀਆਂ ਹੋਈਆਂ ਨੇ।
ਇਹ ਕੀ ਹੈ ਜੀ ਇੰਟਰ ਰੇਸਿਜ਼ਮ ਕੀ ਹੈ ਜੀ, ਸਮਝਾਓ ਪਲੀਜ਼। ਹੂੰ ਹੂੰ
ਆਪਾਂ ਨਾਮ ਤਾਂ ਨਹੀਂ ਲਵਾਂਗੇ ਕਿਸੇ ਦਾ। ਉਹ ਸਾਨੂੰ ਜਾਂ ਸਾਡੇ ਵਰਗੇ ਉਮਰ ਦੇ ਲੋਕਾਂ ਨੂੰ ਦੇਸੀ ਅੰਕਲ ਅਤੇ ਦੇਸੀ ਆਂਟੀ ਦੇ ਨਾਂ ਨਾਲ ਨਵਾਜਦੇ ਨੇ ਵੀ ਇਹ ਹੈ ਨਾ।
ਹੂੰ
ਇੱਦਾਂ ਹੀ ਇੱਕ ਟਰਮ ਆ, ਉਹ ਹੈਗੀ ਡਿੱਪਰ ਅਤੇ ਡੀਪੀ।
ਅੱਛਾ।
ਉਹ ਆਮ ਆਪਣੇ ਲੋਕ ਆਪਸ 'ਚ ਹੀ ਵਰਤਦੇ ਨੇ ਆਪਣੇ ਬਜ਼ੁਰਗਾਂ ਲਈ। ਉਹ ਕਹਿੰਦੇ ਨੇ "This is such a dip." ਉਹ 'ਚ ਫੈਸ਼ਨ ਦੀ ਵੀ ਗੱਲ ਆਉਂਦੀ ਆ, ਫੂਡ ਦੀ ਵੀ ਆਉਂਦੀ ਆ।
ਹੂੰ
ਸੋ ਇਹ ਦੇਖੋ, ਜਦੋਂ ਆਪਾਂ ਨਾ ਕਾਲ ਆਊਟ ਕਰਦੇ ਹਾਂ ਕਿ ਫਲਾਂ ਰੇਸ ਸਾਡੇ ਨਾਲ ਇੱਦਾਂ ਕਰ ਰਹੀ ਆ, ਫਿਰ ਜਿਹੜੀ ਆਪਾਂ ਆਪਣੀ ਇੰਟਰ ਰੇਸਿਜ਼ਮ ਇੱਦਾਂ ਅਸੀਂ ਸ਼ਬਦ ਕੋਇਨ ਕੀਤਾ ਹੋਇਆ ਵੀ ਜਿਹੜੀ ਉਹ ਵੀ ਹੁੰਦੀ ਆ, ਆਪਾਂ ਉਹਦੇ ਵੱਲ ਵੀ ਧਿਆਨ ਦਈਏ ਕਿ ਵਿਦਇਨ ਦਾ ਰੇਸ ਜਿਹੜੀ ਹੁੰਦੀ ਆ।
ਹੂੰ ਵਿਦਇਨ ਦਾ ਰੇਸ ਜਿਹੜਾ ਕੁਛ ਹੋ ਰਿਹਾ। ਹੂੰ
ਸੋ ਜਿੱਦਾਂ ਫਿਰ ਉਹਦਾ ਓਰੀਜਨ ਦੇਖਣਾ ਪਿਆ ਵੀ ਇਹ ਕਿੱਥੋਂ ਆਉਂਦਾ। ਸੋ ਪਹਿਲਾਂ ਡੀਪੀ ਡੰਮ ਪਰਸਨ ਹੁੰਦਾ ਸੀਗਾ, ਫਿਰ ਉਹ ਡੰਮ ਪੰਜਾਬੀ ਬਣ ਗਿਆ, ਤਾਂ ਹੁਣ ਉਹ ਡਿੱਪਰ ਬਣ ਗਿਆ।
ਅੱਛਾ।
ਸੋ ਤੁਸੀਂ ਦੇਖਿਓ, ਕਾਫੀ ਜਦੋਂ ਪਾਰਟੀਜ਼ ਵਗੈਰਾ ਹੁੰਦੀਆਂ ਨੇ, ਜਿੱਥੋਂ ਆਪਣੇ ਪੁਰਾਣੇ ਨਵੇਂ ਸਾਰੇ ਇਕੱਠੇ ਹੋ ਕੇ ਬਹਿੰਦੇ ਨੇ, ਉੱਥੇ ਬਹੁਤ ਸ਼ਬਦ ਵਰਤਿਆ ਜਾਂਦਾ।
ਹੂੰ
ਅਤੇ ਮੈਂ ਸੋਚਦਾ ਹੁੰਦਾ ਵੀ ਜੇ ਇਹ ਸ਼ਬਦ ਕਿਤੇ ਗੋਰੇ ਨੇ ਜਾਂ ਕਿਸੇ ਚੀਨੇ ਭਾਈਚਾਰੇ ਨੇ ਜਾਂ ਰਿਸਪੈਕਟਡ ਬਲੈਕ ਕਮਿਊਨਿਟੀ ਦੇ ਨੇ ਜਾਂ LGBT ਜਿਹੜੀ ਵੀ ਕਮਿਊਨਿਟੀ ਨੇ ਕਿਤੇ ਪੰਜਾਬੀਆਂ ਨੂੰ ਕਹਿ ਦਿੱਤਾ, ਫਿਰ ਜਿਹੜੇ ਲੋਕ ਅੱਜ ਇਹ ਸ਼ਬਦ ਵਰਤ ਰਹੇ ਨੇ, ਉਹਨਾਂ ਨੇ ਝੰਡਾ ਚੁੱਕ ਲੈਣਾ ਕਿ ਦੇਖੋ ਜੀ, ਸਾਡੇ ਨਾਲ ਰੇਸਿਜ਼ਮ ਹੋ ਰਹੀ ਆ, ਹੈ ਨਾ।
ਰੇਸਿਜ਼ਮ ਹੋ ਰਿਹਾ। ਹੂੰ ਹੂੰ ਡਾਕਟਰ ਮਾਨ, ਤੁਹਾਡੇ ਨਾਲ ਇਸੇ ਟੌਪਿਕ ਨੂੰ ਅੱਗੇ ਵਧਾਉਂਦੇ ਹੋਏ, ਹੈ ਨਾ, ਜਿਵੇਂ ਭਾਜੀ ਨੇ ਵੀ ਜ਼ਿਕਰ ਕੀਤਾ, ਇੱਕ ਦੋ ਕੋਈ ਐਕਡੈਮਿਕ ਲੋਕ ਨੇ ਜਿਹੜੇ ਇਹ ਇਤਰਾਜ਼ ਜ਼ਾਹਰ ਕਰ ਰਹੇ ਨੇ, ਸਵਾਲ ਚੱਕ ਰਹੇ ਨੇ ਵੀ ਜਿਹੜੀਆਂ ਨਸਲਵਾਦੀ ਸ਼ਬਦ ਇਸਤੇਮਾਲ ਕੀਤੇ ਜਾ ਰਹੇ ਆ, ਨਸਲਵਾਦੀ ਟਰਮਸ ਯੂਜ਼ ਕੀਤੀਆਂ ਜਾ ਰਹੀਆਂ ਨੇ, ਇਹ 'ਤੇ ਜੇ ਕਿੰਤੂ ਪਰੰਤੂ ਕਰਨਾ ਕੋਈ ਪੜ੍ਹਿਆ ਲਿਖਿਆ ਬੰਦਾ ਕਰੇ ਜਾਂ ਕੋਈ ਲੀਡਰ ਆ ਕੇ ਕਰੇ, ਉਹ ਤੁਹਾਡੇ 'ਤੇ ਸਵਾਲ ਚੱਕ ਰਹੇ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ ਕਿਉਂ ਇਹ ਸਵਾਲ ਪੁੱਛ ਰਹੇ ਹੋ ਸਾਨੂੰ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਸੋ ਜੀ।
ਦੇਖੋ, ਇਹ ਸਵਾਲ ਜਿਹੜਾ ਕਰ ਰਿਹਾ ਨਾ ਜੀ, ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇਹੋ ਜਿਹਾ ਸਵਾਲ ਵੀ ਉਹ ਕਰ ਰਹੇ ਨੇ।
ਹੂੰ
ਮੈਂ ਰੈਫਰੈਂਸ ਪੁਆਇੰਟ ਦੀ ਤੁਹਾਨੂੰ ਗੱਲ ਕਰ ਰਿਹਾ ਵੀ ਦੇਸ਼ ਦਾ ਪ੍ਰਧਾਨ ਮੰਤਰੀ, ਕੈਨੇਡਾ ਦਾ ਪ੍ਰਾਈਮ ਮਿਨਿਸਟਰ ਵੀ ਜੇ ਤੁਸੀਂ ਚੂਜ਼ ਕਰਨਾ ਨਾ, ਤੇ ਜੇਲ੍ਹ 'ਚ ਬੈਠਾ ਕਨਵਿਕਟ ਵੀ ਵੋਟ ਪਾ ਸਕਦਾ।
ਯੈਸ। ਹੂੰ
ਸੋ ਉਹਨੂੰ ਵੀ ਹੱਕ ਹੈ ਔਰ ਉਹ ਇਹ ਨਹੀਂ ਦੇਖਦੇ ਵੀ ਉਹਨੇ ਡਿਗਰੀ ਕੀ ਲਈ ਹੋਈ ਆ, ਪਰ ਉਹ ਦੇਸ਼ ਦਾ ਪ੍ਰਧਾਨ ਮੰਤਰੀ ਚੂਜ਼ ਕਰ ਸਕਦਾ। ਅਸੀਂ ਆਪਣੀ ਆਇਡੈਂਟੀਟੀ ਦੀ ਗੱਲ ਕਰ ਰਹੇ ਹਾਂ ਇੱਥੇ।
ਹੂੰ
ਇਹਦਾ ਮਤਲਬ ਇਹ ਹੋ ਗਿਆ ਵੀ ਜੇ ਸਿੱਖਾਂ ਨੇ ਆਪਣੀ ਆਇਡੈਂਟੀਟੀ ਦੀ ਗੱਲ ਕਰਨੀ ਹੈ ਤੇ ਪਹਿਲਾਂ ਸਾਰੇ PhD ਕਰਕੇ ਆਉਣਗੇ। ਆਇਡੈਂਟੀਟੀ ਦੀ ਗੱਲ ਆ। ਆਹ ਜਿਹੜੇ ਦਿਨ ਚੱਲ ਰਹੇ ਨੇ, ਇਹ ਸਾਡੀ ਆਇਡੈਂਟੀਟੀ ਵਾਲੇ ਦਿਨ ਨੇ।
ਹੂੰ
ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਯਾਦ ਕਰੀਏ ਤੇ ਉਹ ਕਿੰਨੇ ਕੁ ਛੋਟੇ ਸੀਗੇ, ਤੇ ਪਰ ਉਹਨਾਂ ਨੇ ਆਪਣੀ ਆਇਡੈਂਟੀਟੀ ਲਈ ਆਪਣੀ ਜਾਨ ਦਿੱਤੀ ਔਰ ਜਿਹੜੀ ਜਾਨ ਦਿੱਤੀ ਹੈ ਉਹ ਇੰਨੀ ਲਾਸਾਨੀ ਸ਼ਹਾਦਤ ਹੈ ਵੀ ਅੱਜ ਦੁਨੀਆ ਯਾਦ ਕਰਦੀ ਹੈ।
ਬਿਲਕੁਲ।
ਸੋ ਇਹ ਜਿਹੜਾ ਸਵਾਲ ਹੈ ਸਾਨੂੰ ਵੀ ਤੁਸੀਂ ਕੌਣ ਹੋ, ਆਈਡੈਂਟੀਟੀ ਲਈ ਕੋਈ ਡਿਗਰੀ ਦੀ ਜ਼ਰੂਰਤ ਨਹੀਂ ਜੀ। ਕੋਈ ਇਨਸਾਨ ਵੀ ਡਿਗਰੀ ਦਾ ਮੁਹਤਾਜ ਨਹੀਂ ਹੈ ਆਪਣੀ ਪਛਾਣ ਦੱਸਣ ਵਾਸਤੇ ਕਿ ਮੈਂ ਕੌਣ ਹਾਂ।
ਹੂੰ
ਖਾਸ ਕਰਕੇ ਜਿਹੜੇ ਆਹ ਦਿਨ ਚੱਲ ਰਹੇ ਨੇ, ਅਸੀਂ ਮਤਲਬ ਰਿਪੀਟ ਕਰ ਰਹੇ ਹਾਂ ਜਿਹੜਾ ਭਾਜੀ ਨੇ ਵੀ ਅੱਗੇ ਗੱਲ ਦੱਸੀ ਹੈ ਵੀ ਸਾਡੀ ਹਿਸਟਰੀ ਦੇਖੋ, ਸਾਨੂੰ ਟੈਗ ਨਾ ਕਰੋ। ਅੱਗੇ ਵੀ ਮੈਂ ਇੱਕ ਵਾਰੀ ਗੱਲ ਕੀਤੀ ਸੀ ਵੀ ਅਸੀਂ ਬ੍ਰੈਂਡ ਨਹੀਂ ਹੈਗੇ ਹਾਂ ਵੀ ਤੁਸੀਂ ਸਾਨੂੰ ਕਦੀ ਪੈਕੇਜਿੰਗ ਬਦਲ ਦਿੰਦੇ ਹੋ, ਕਦੀ ਕੁਛ, ਕਦੀ ਕੁਛ, ਕਦੀ ਇੰਡੋ ਕੈਨੇਡੀਅਨ, ਕਦੀ ਕੁਛ, ਕਦੀ ਕੁਛ।
ਬਿਲਕੁਲ।
ਜਿਹੜੇ ਸਿੱਖ ਭਾਈਚਾਰਾ ਇੱਥੇ ਹੈਗਾ ਉਹਨਾਂ ਦੀ ਆਪਣੀ ਪਛਾਣ ਹੈ, ਹਿੰਦੂ ਭਾਈਚਾਰੇ ਦੀ ਆਪਣੀ ਪਛਾਣ ਹੈ, ਮੁਸਲਿਮ ਭਾਈਚਾਰੇ ਦੀ ਆਪਣੀ ਪਛਾਣ ਹੈ। ਇਨਫੈਕਟ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ ਕਿ ਵੈਨਕੂਵਰ 'ਚ ਇੱਕ ਸਰਵੇ ਚੱਲਦਾ ਪਿਆ ਜੀ, ਉਹ ਹੈਗਾ ਵੀ ਰੇਸਿਜ਼ਮ ਅਗੇਂਸਟ south asian.
ਹੂੰ ਹੂੰ
ਅੱਛਾ, ਤੁਸੀਂ ਉਹ ਸਰਵੇ ਕੋਈ ਵੀ ਜਾਣਾ ਵੀ ਗੂਗਲ ਕਰਕੇ ਸਰਵੇ ਉੱਤੇ ਜਾਵੇ, ਉੱਤੇ ਤੁਸੀਂ ਕਰੋਗੇ ਤੇ ਤੁਹਾਨੂੰ ਸਰਵੇ ਕਿਹਦੇ ਅਗੇਂਸਟ ਹੋ ਰਿਹਾ ਜੀ? ਐਂਟੀ ਮਤਲਬ ਸਾਊਥ ਏਸ਼ੀਅਨਸ ਦੇ ਅਗੇਂਸਟ। ਅੱਛਾ, ਜੇ ਤੁਸੀਂ ਆਪਣੀ ਦੱਸਣਾ ਕਿ ਮੈਂ ਐਜ਼ ਆਈਡੈਂਟੀਫਾਈ ਆਪਣੇ ਆਪ ਨੂੰ ਸਿੱਖ ਕਰਦਾ ਵਾਂ ਜਾਂ ਸਿੱਖ ਕੈਨੇਡੀਅਨ ਕਰਦਾ ਵਾਂ, ਜਾਂ ਤੁਹਾਡੀ ਸਰਵੇ ਉੱਥੇ ਹੀ ਖਤਮ ਹੋ ਜਾਂਦੀ ਹੈ।
ਹੂੰ ਹੂੰ
ਸੋ ਤੁਸੀਂ ਕਾਹਦੀ ਸਰਵੇ ਕਰ ਰਹੇ ਹੋ?
ਅੱਛਾ।
ਤੁਸੀਂ ਤੇ ਰੇਸਿਜ਼ਮ ਇੱਥੇ ਹੀ ਕਰਦੇ ਪਏ ਹੋ।
ਹੂੰ
ਸੋ ਜਿਹੜਾ ਵੀ ਸਵਾਲ ਇਹ ਕਰ ਰਿਹਾ ਉਹਨੂੰ ਮੇਰਾ ਨਿਮਰਤਾ ਨਾਲ ਬੜਾ ਸਵਾਲ ਦਾ ਜਵਾਬ ਇਹ ਹੋਊਗਾ ਕਿ ਆਪਣੀ ਪਛਾਣ ਲਈ ਯੂਨੀਵਰਸਿਟੀ ਦੀ ਡਿਗਰੀ ਨਹੀਂ ਚਾਹੀਦੀ ਹੈ।
ਹੂੰ
ਆਪਣੀ ਪਛਾਣ ਅਸੀਂ ਲੈ ਕੇ ਆਉਂਦੇ ਹਾਂ। ਕਿੱਥੋਂ ਲੈ ਕੇ ਆਉਂਦੇ ਹਾਂ?
ਵੈਰੀ ਵੈਲ ਸੈਡ।
ਕਿਉਂਕਿ ਸਾਡੀ ਹਿਸਟਰੀ ਹੈਗੀ ਆ।
ਹੂੰ
ਭਾਜੀ ਨੇ ਗੱਲ ਕਹੀ ਸੀ ਵੀ ਜਿਹੜਾ ਉਹ ਡਿੱਪਰ ਦੇਸੀ ਅੰਕਲ ਸਾਨੂੰ ਮਤਲਬ ਐਡਰੈਸ ਕਈ ਵਾਰੀ ਉਹ ਜਨਤਾ ਕਰ ਜਾਂਦੀ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਸਾਨੂੰ, ਅਸੀਂ ਅੰਕਲ ਤੇ ਹੈਗੇ ਹਾਂ ਹੁਣ, ਸਾਨੂੰ ਦੇਸੀ ਅੰਕਲ ਨਾ ਕਿਹਾ ਕਰਨ, ਕੋਈ ਦੇਸੀ ਮਾਮਾ ਕਹਿ ਦੇਣ, ਕੋਈ ਚਾਚਾ ਕਹਿ ਦੇਣ। ਵੀ ਮਾਮਾ ਕਹਿ ਦੇਣਗੇ ਤੇ ਦੋ ਮਾਵਾਂ ਦੇ ਬਰਾਬਰ ਹੋ ਜਾਂਗੇ, ਸਾਡੇ ਕੋਲ ਪਿਆਰ ਹੀ ਲਊਗਾ ਕੋਈ। ਚਾਚਾ ਕਹਿ ਦੇਣਗੇ ਤੇ ਦੋ ਵਾਰੀ ਜਿਹਨੂੰ ਵੇਖ ਕੇ ਚਾਅ ਚੜ੍ਹਦਾ। ਵੀ ਸਾਨੂੰ ਉਹਨਾਂ ਸ਼ਬਦਾਂ ਨਾਲ ਐਡਰੈਸ ਕਰੋ ਜਿੱਥੇ ਸਾਨੂੰ ਵੀ ਸਾਡੀ ਪਛਾਣ ਬਣੇ। ਇਹ ਦੇਸੀ ਅੰਕਲ ਉਂਕਲ ਕਹਿ ਕੇ ਸਲੈਂਗ ਜੇ ਵਰਤ ਕੇ ਆਪਣੇ ਆਪ ਨੂੰ ਛੋਟਾ ਕਰ ਰਹੇ ਨੇ, ਆਪਣਾ ਘਟਾ ਕਰਦੇ ਨੇ।
ਹੂੰ
ਸਾਨੂੰ ਫਰਕ ਨਹੀਂ ਪੈਂਦਾ ਇਸ ਗੱਲ ਨਾਲ।
ਹੂੰ ਇੱਕ ਜਿਹੜੀ ਮਿਊਜ਼ੀਅਮ ਆਫ SURREY ਵੱਲੋਂ ਜੀ ਹਿੰਦੂ ਐਗਜ਼ੀਬਿਸ਼ਨ ਲਗਾਈ ਗਈ ਸੀ, ਕੁਝ ਕੰਟਰੋਵਰਸੀ ਹੋਈ, ਉਹ ਹਿੰਦੂ ਐਗਜ਼ੀਬਿਸ਼ਨ ਹੁਣ ਲਾਹ ਦਿੱਤੀ ਗਈ ਹੈ।
ਜੀ
ਪਹਿਲਾਂ ਤਾਂ ਉਸ ਕੰਟਰੋਵਰਸੀ ਬਾਰੇ ਦੱਸਿਓ, ਹੈ ਨਾ ਜੀ। ਫਿਰ ਜਦੋਂ ਇਹ ਐਗਜ਼ੀਬਿਸ਼ਨ ਲਾਹ ਦਿੱਤੀ ਗਈ, ਉਦੋਂ ਬਾਅਦ ਫਿਰ ਤੁਹਾਨੂੰ SURREY ਮਿਊਜ਼ੀਅਮ ਵਾਲਿਆਂ ਨੇ ਸੱਦਾ ਦਿੱਤਾ, ਉਹਨਾਂ ਨੇ ਕਿਹਾ ਤੁਸੀਂ ਐਡਵਾਈਜ਼ਰੀ ਦੇ ਮੈਂਬਰ ਬਣ ਜਾਓ। ਉਹਦੇ ਬਾਰੇ ਵੀ ਪਲੀਜ਼ ਸਾਨੂੰ ਦੱਸਿਓ ਕੀ ਕੀ ਸਿਲਸਿਲਾ ਸੀਗਾ ਸਰ।
ਜੀ ਜੀ। ਪਹਿਲਾਂ ਤਾਂ ਜਿਹੜੇ ਵੀ, ਮੈਂ ਇਹਨੂੰ ਇੱਦਾਂ ਕਹਾਂਗਾ ਕਿ ਜਿਹੜੇ ਵੀ SURREY ਦੇ ਸੱਜਣਾ ਨੇ WSO world Sikh organisation ਤੱਕ ਇਹ ਪਹੁੰਚ ਕੀਤੀ ਕਿ ਦੇਖੋ ਕੀ ਹੋ ਰਿਹਾ ਇਹ, ਸੋ ਉੱਥੇ WSO ਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਬਹੁਤ ਜਲਦੀ ਸਟੈਪ ਲਿਆ ਅਤੇ ਜਿੰਨੀ ਕੁ ਥੋੜ੍ਹੀ ਜਿਹੀ ਸਾਡੀ ਵੀ ਉਹਨਾਂ ਨਾਲ ਗੱਲਬਾਤ ਹੋਈ, ਉਹਦੇ ਵਿੱਚ ਜਿਹੜੀਆਂ ਦੋ ਚੀਜ਼ਾਂ ਨੇ ਉਹ ਬਹੁਤ ਹਾਰਮਫੁਲ ਸੀਗੀਆਂ।
ਰਿਸਪੌਂਡ ਕੀਤਾ।
ਉਹ ਇਹ ਸੀਗੀਆਂ ਕਿ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦਿਖਾਇਆ ਹੋਇਆ ਸੀਗਾ ਅਤੇ ਜਿਹੜੇ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਨੂੰ ਵੀ ਹਿੰਦੂ ਸ਼ਾਸਤਰਾਂ ਦਾ ਇੱਕ ਸ਼ਾਸਤਰ ਦਿਖਾਇਆ ਜਾਂ ਗ੍ਰੰਥ ਦਿਖਾਇਆ ਹੋਇਆ ਸੀਗਾ। ਸੋ ਇਹਨੂੰ ਜਿੱਦਾਂ ਆਪਾਂ ਇਸ ਮੁਲਕ 'ਚੋਂ ਹੁਣ ਖਬਰਾਂ ਆ ਰਹੀਆਂ ਨੇ ਕਿ there is trans national oppression, ਸੋ ਉਹਦੀ ਪਰਤਾਈ ਇੱਕ ਜਿਹੜੀ ਨਾ ਲਿੰਗੁਇਸਟਿਕ ਐਕੈਡੈਮਿਕ ਥਰੂ ਓਪਰੈਸ਼ਨ ਹੋ ਰਿਹਾ, ਇਹ ਉਹਦੀ ਕੜੀ ਆ ਇਹ।
ਯਾ
ਔਰ ਇਹ ਔਰ ਅਸੀਂ ਵੈਸੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਗਜ਼ੀਬਿਸ਼ਨ, ਜਦੋਂ ਉਹਨਾਂ ਨੂੰ ਖਬਰ ਪਹੁੰਚੀ, WSO ਨੇ ਐਕਸ਼ਨ ਲਿਆ, ਉਹਨਾਂ ਨੇ ਐਗਜ਼ੀਬਿਸ਼ਨ ਲਾਹ ਦਿੱਤੀ ਆ।
ਹੂੰ ਹੂੰ
ਪਰ ਜਿਹੜਾ ਫਰਦਰ ਆ ਉਹ ਇਹ ਆ ਵੀ ਇੱਕ ਅਪੋਲੋਜੀ ਹੋਣੀ ਚਾਹੀਦੀ ਹੈ ਜਿਹੜੀ WSO ਵੀ ਡਿਮਾਂਡ ਕਰ ਰਹੀ ਆ। ਪਹਿਲੀ ਉਹਨਾਂ ਦੀ ਡਿਮਾਂਡ ਆ ਇਹ।
ਠੀਕ ਹੈ, ਠੀਕ ਹੈ,
ਸੋ ਮੈਂ ਬੜੇ ਧਿਆਨ ਨਾਲ ਬੋਲ ਰਿਹਾ ਕਿ ਕ੍ਰੈਡਿਟ ਗੋਜ਼ ਟੂ WSO।
ਬਿਲਕੁਲ।
ਸੋ ਇਹਦੇ ਵਿੱਚ ਕਿਤੇ ਇੱਦਾਂ ਨਾ ਲੱਗੇ ਵੀ ਆਪਾਂ ਕਿਤੇ ਇਨਸਰਟ ਹੋਣਾ ਚਾਹੁੰਦੇ ਹਾਂ ਕਿਤੇ। ਸੋ ਉਹਦੇ ਵਿੱਚ ਇੱਕ ਤਾਂ ਇਹ ਹੈ ਵੀ ਅੱਗੇ ਤੋਂ ਕਦੀ ਨਾ ਹੋਵੇ। ਸੋ ਜਦੋਂ ਇਹ ਐਗਜ਼ੀਬਿਸ਼ਨ ਲਹਿ ਜਾਂਦੀ ਆ, ਉਹਦੇ ਤੋਂ ਬਾਅਦ ਮੈਨੂੰ ਕਾਲ ਆਉਂਦੀ ਆ ਸਾਨੂੰ ਕਿ ਇੱਦਾਂ ਇੱਦਾਂ ਹੋ ਗਿਆ ਵੀ what is your thought?
ਠੀਕ ਹੈ ਜੀ।
ਮੈਂ ਕਿਹਾ ਜੀ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਸੀਗਾ ਕਿ ਤੁਸੀਂ ਬਹੁਤ ਕੁਤਾਹੀ ਕੀਤੀ ਹੈ ਇਹ, ਔਰ ਤੁਹਾਨੂੰ ਜਿਹੜੀ ਇਹ ਨਿਊਆਂਸਸ ਨੇ ਜਾਂ ਜਿਹੜੀ ਇੰਟਰੀਕੇਸੀਜ਼ ਨੇ, ਉਹਨਾਂ ਦੀ ਤੁਹਾਨੂੰ ਸਮਝ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਜ਼ਰੂਰ ਤੁਹਾਨੂੰ ਇੱਦਾਂ ਦੇ ਬੰਦੇ ਚਾਹੀਦੇ ਆ, ਕਿਉਂਕਿ ਕੈਨੇਡਾ 'ਚ ਬਹੁਤ ਲੋਕ ਨੇ ਜਿਨ੍ਹਾਂ ਨੂੰ ਕੁਛ ਚੀਜ਼ਾਂ ਬਾਰੇ ਬਹੁਤ ਕੁਛ ਪਤਾ ਆ। ਇੱਦਾਂ ਤਾਂ ਹੋ ਨਹੀਂ ਸਕਦਾ ਵੀ ਜਿੱਦਾਂ ਆਪਾਂ ਵੀ ਆ ਕਿ ਆਪਾਂ ਨੂੰ ਹਰੇਕ ਚੀਜ਼ ਦਾ ਬਹੁਤ ਕੁਛ ਪਤਾ ਹੋਵੇ, ਪਰ ਆਪਾਂ ਨੂੰ ਕਈ ਚੀਜ਼ਾਂ ਦਾ ਪਤਾ ਆ।
ਹੂੰ
ਸੋ ਉਹ ਕਹਿੰਦੇ ਵੀ ਤੁਸੀਂ ਫਿਰ ਐਜ਼ ਏ ਐਡਵਾਈਜ਼ਰ ਜੇ ਸਾਡੇ ਨਾਲ ਕਰ ਸਕੋ।
ਠੀਕ ਹੈ।
ਮੈਂ ਕਿਹਾ ਵੀ as long as it's not a paid position ਅਸੀਂ ਆਵਾਂਗੇ, ਪਰ ਇੱਕ ਸਾਡੀ ਸ਼ਰਤ ਇਹ ਹੈ ਕਿ ਤੁਸੀਂ ਅਪੋਲੋਜੀ ਮੰਗੋਗੇ ਸਾਰਿਆਂ ਤੋਂ।
ਅੱਛਾ, ਠੀਕ ਹੈ।
ਸੋ ਉਹਨਾਂ ਨੇ ਜਿਹੜੀ ਉਹਨੂੰ ਮੈਂ ਅਪੋਲੋਜੀ ਤਾਂ ਨਹੀਂ ਕਹੂੰਗਾ, ਉਹ ਇੱਕ ਸਟੇਟਮੈਂਟ ਆਈ ਹੈ ਉਹਨਾਂ ਦੀ ਵੈਬਸਾਈਟ 'ਤੇ, ਤੁਸੀਂ ਪੜ੍ਹ ਸਕਦੇ ਹੋ ਜਾ ਕੇ।
ਹੂੰ ਹੂੰ
ਉਹ ਮੈਂ ਇੱਥੇ ਪ੍ਰਿੰਟ ਕਰਕੇ ਲਿਆਇਆ ਹੋਇਆ। ਉਹਦੇ ਵਿੱਚ they acknowledge the concern raised by the members. ਮੈਂ ਪੂਰੀ ਤਾਂ ਨਹੀਂ ਪੜ੍ਹਾਂਗਾ, ਪਰ ਉਹਦੇ ਵਿੱਚ ਨਾ ਇੱਕ ਲਾਈਨ ਆ, "It was never the intention of the museum or the City of Surrey to cause distress to any group or to diminish the identity of any community."
ਹੂੰ ਹੂੰ ਠੀਕ ਹੈ।
ਸੋ ਆਪਾਂ ਪਹਿਲਾਂ ਹੀ ਗੱਲ ਕੀਤੀ ਹੋਈ ਆ ਕਿ ਜਿਹੜੇ ਚਿੰਨ੍ਹ ਹੁੰਦੇ, ਪ੍ਰਤੀਕ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਸੈਨਤ ਹੁੰਦੀ ਆ। ਸੈਨਤ ਦੀ ਰਮਜ਼ ਨੂੰ ਸਮਝਣ ਦੀ ਆਪਾਂ ਨੂੰ ਆਦਤ ਪਾਣੀ ਚਾਹੀਦੀ ਆ ਜਾਂ ਉਹ ਵਾਹਿਗੁਰੂ ਦੀ ਮਿਹਰ ਨਾਲ ਹੋ ਜਾਂਦੀ ਆ। ਹੁਣ ਇਹਦੇ ਵਿੱਚ ਤੁਸੀਂ ਦੇਖੋ ਕਿ ਇਹਦੇ ਵਿੱਚ ਮੈਂ ਨਾ ਵਰਡ ਸ਼ੈਤਾਨੀ ਯੂਜ਼ ਕਰਾਂਗਾ ਕਿ ਸਾਡੀ ਆਇਡੈਂਟੀਟੀ ਇਹਦੇ ਵਿੱਚ ਵੀ ਕਿੱਦਾਂ ਡਿਲੀਟ ਕੀਤੀ ਹੋਈ ਆ, ਹਾਲਾਂਕਿ ਐਡੀ ਵੱਡੀ ਗੱਲ ਹੋਈ ਹੋਈ ਆ।
ਹੂੰ ਹੂੰ
ਉਹਦੇ ਵਿੱਚ ਇਹ ਲਿਖਿਆ ਹੋਇਆ ਵੀ any group or to diminish the identity of any community।
ਹੂੰ
ਮਤਲਬ ਉਹਨਾਂ ਤੋਂ ਸਿੱਖ ਕਮਿਊਨਿਟੀ, ਪ੍ਰਾਊਡ ਸਿੱਖ ਕੈਨੇਡੀਅਨ ਜਾਂ ਇਕੱਲੇ ਸਿੱਖ ਕਿਉਂ ਨਹੀਂ ਲਿਖ ਹੋ ਰਿਹਾ?
ਹੂੰ
ਮਤਲਬ ਇੱਦਾਂ ਦਾ ਉਹਨਾਂ 'ਤੇ ਕਿਹੜਾ ਦਬਾਅ ਆ?
ਹੂੰ
ਸੋ ਕਿਉਂਕਿ ਮਿਊਜ਼ੀਅਮ ਮੇਰਾ ਖਿਆਲ 7 ਜਾਂ 17 ਤਰੀਕ ਤੱਕ ਬੰਦ ਹੈ।
ਠੀਕ ਹੈ।
ਸੋ ਜਿਹੜਾ ਮੇਰਾ ਖਦਸ਼ਾ ਉਹ ਇਹ ਆ ਕਿ ਕਿਤੇ ਇੱਦਾਂ ਨਾ ਹੋਵੇ ਕਿ ਜੇ 17 ਤਰੀਕ ਤੱਕ ਅਪੋਲੋਜੀ ਨਹੀਂ ਆਉਂਦੀ ਤੇ ਕੋਈ ਉੱਥੇ ਇੱਦਾਂ ਦਾ ਪ੍ਰੋਟੈਸਟ ਹੋਵੇ ਔਰ ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਖੜ੍ਹੀਆਂ ਹੋ ਜਾਣ, ਜਿੱਦਾਂ ਆਪਾਂ ਪਿਛਲੇ ਮਹੀਨੇ 'ਚ ਦੇਖਿਆ ਹੋਇਆ।
ਹੂੰ
ਸੋ ਜੇ ਹੈਰੀਟੇਜ ਕੈਨੇਡਾ, ਹੈਰੀਟੇਜ BC ਜਾਂ SURREY ਮਿਊਜ਼ੀਅਮ ਇਹ ਸੁਣ ਰਹੇ ਨੇ, ਉਹ ਜ਼ਰੂਰ ਇਹਦੇ ਵੱਲ ਧਿਆਨ ਦੇਣ, ਕਿਉਂਕਿ ਇਹ ਬਾਹਲਾ ਹੀ ਸੈਂਸਿਟਿਵ ਇਸ਼ੂ ਆ ਇਹ।
ਬਿਲਕੁਲ। ਹੂੰ
ਔਰ ਅਸੀਂ ਐਜ਼ ਐਨ ਐਡਵਾਈਜ਼ਰ ਤਾਂ ਮੰਨ ਗਏ ਹਾਂ ਕਿ ਤੁਹਾਨੂੰ ਮਾਫੀ ਮੰਗਣੀ ਪੈਣੀ ਆ, ਅਤੇ ਜੇ ਉਹ ਕਹਿਣਗੇ ਵੀ ਅਸੀਂ ਮਾਫੀ ਨਹੀਂ ਮੰਗਣੀ ਤੇ ਫਿਰ ਅਸੀਂ ਕਵਾਂਗੇ ਫਿਰ ਅਸੀਂ ਐਡਵਾਈਜ਼ਰੀ 'ਚ ਨਹੀਂ ਜਾ ਸਕਦੇ।
ਹੂੰ ਹੂੰ
ਸੋ 17 ਤਰੀਕ ਮੇਰਾ ਖਿਆਲ, if I'm pretty sure ਵੀ 17 ਤਰੀਕ ਨੂੰ ਮਿਊਜ਼ੀਅਮ ਖੋਲ੍ਹਣਾ, ਔਰ ਉਹ ਉਦੋਂ ਤੱਕ ਜਿੰਨੇ ਸੁਣਦੇ ਨੇ ਉਹ ਜ਼ਰੂਰ ਉਹਨਾਂ 'ਤੇ ਦਬਾਅ ਪਾਉਣ ਕਿ ਇਹ ਤੁਹਾਨੂੰ ਕਰਨਾ ਪੈਣਾ ਇਹ।
ਹੂੰ
ਕਿਉਂਕਿ ਸਾਡੇ ਗੁਰੂ ਦੇ ਸਤਿਕਾਰ ਦੀ ਗੱਲ ਹੋ ਰਹੀ ਹੈ।
ਬਿਲਕੁਲ ਬਿਲਕੁਲ।
ਜੀ ਜੀ
ਇੱਕ ਜਿਹੜੀ ਓਵਰਕਾਸਟ ਦੇ ਸੰਬੰਧ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਸੀ ਜੀ ਬਰਨਬੀ ਮਿਊਜ਼ੀਅਮ ਦੇ ਵਿੱਚ, ਉਹਦੇ ਵਿੱਚ ਵੀ ਕੁਝ ਇਤਰਾਜ਼ਯੋਗ I would say content include ਕੀਤਾ ਗਿਆ ਸੀ, ਹਨਾ?
ਜੀ ਜੀ
ਚਮਕੀਲੇ ਦੀ ਗੱਲ ਹੋਈ ਸੀ, ਪੰਜਾਬੀ ਜੱਟਾਂ ਨੂੰ ਲੈ ਕੇ ਕੁਝ ਗੱਲਾਂ ਬਾਤਾਂ ਕਹੀਆਂ ਗਈਆਂ ਸੀ, ਉਹਨਾਂ ਬਾਰੇ ਵੀ ਪਲੀਜ਼ ਦੱਸਿਓ ਸਾਨੂੰ।
ਜੀ ਜੀ। ਉਹ ਓਵਰਕਾਸਟ ਦਾ ਜੀ, ਉਹ ਜਦੋਂ ਅਸੀਂ ਦੇਖਿਆ ਉਹਦੇ ਬਾਰੇ ਅਸੀਂ ਕਾਫੀ ਗੱਲ ਕੀਤੀ ਔਰ ਕਾਫੀ ਜਿਹੜੀਆਂ ਮੈਂ ਉਹਨਾਂ ਨੂੰ ਕਹਾਂਗਾ ਜਿਹੜੀਆਂ ਸਿੱਖ ਧਿਰਾਂ ਨੇ, ਨਾਨ ਸਿੱਖ ਧਿਰਾਂ ਨੇ, ਕਾਫੀਆਂ ਨੂੰ ਅਸੀਂ ਮਿਲੇ ਵੀ ਅਤੇ ਈਮੇਲਸ ਵੀ ਹੋਈਆਂ। ਉਹਦੇ ਵਿੱਚ ਜਿਹੜੇ ਐਕਡੈਮਿਕਸ ਘੱਟੋ ਘੱਟ ਅੱਧੀ ਦਰਜਨ ਉਹ 'ਚ ਯੂਨੀਵਰਸਿਟੀਜ਼ ਇਨਵੋਲਵ ਸੀਗੀਆਂ। ਸਾਨੂੰ ਇਹ ਪਤਾ ਲੱਗਾ ਵੀ ਜਿਨ੍ਹਾਂ ਦੇ ਨਾਮ ਲਿਖੇ ਹੋਏ ਉਹ ਯੂਨੀਵਰਸਿਟੀਆਂ ਨੂੰ ਪਤਾ ਹੀ ਨਹੀਂ ਵੀ ਉੱਥੇ ਐਗਜ਼ੀਬਿਸ਼ਨ ਲੱਗੀ ਹੋਈ ਆ।
ਹੂੰ
ਇੱਦਾਂ ਹੀ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਕਈ ਉਹਨਾਂ 'ਚ ਸੰਸਥਾਵਾਂ ਬਹੁਤ ਅੱਛਾ ਕੰਮ ਕਰ ਰਹੀਆਂ ਨੇ ਔਰ ਉਹਨਾਂ ਦੇ ਵੀ ਨਾਮ ਲਿਖੇ ਹੋਏ ਸੀਗੇ, ਉਹਨਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਵੀ ਆਪਣੀ ਆਪਣੀ ਕਹਾਣੀ ਦੱਸੀ ਅਸੀਂ ਕਿਉਂ ਲਿਖਿਆ ਹੋਇਆ।
ਹੂੰ
ਉਹਦੇ ਵਿੱਚ ਜਿਹੜੀ ਸਾਰਿਆਂ ਤੋਂ ਇਤਰਾਜ਼ਯੋਗ ਗੱਲ ਸੀਗੀ ਕਿ ਫੂਲਨ ਦੇਵੀ, ਡਾਕਟਰ ਅੰਬੇਦਕਰ, ਭਗਤ ਸਿੰਘ, ਇਹਨਾਂ ਦਾ ਕੰਪੈਰੀਜ਼ਨ ਹੁਣ ਮੈਨੂੰ ਪਤਾ ਨਹੀਂ ਉਹਨਾਂ ਨੇ ਜਾਣੇ 'ਚ ਕੀਤਾ ਜਾਂ ਅਣਜਾਣੇ 'ਚ ਕੀਤਾ ਕਿ ਗੁਰੂ ਨਾਨਕ ਦੇਵ ਜੀ ਨਾਲ ਕੀਤਾ ਹੋਇਆ ਸੀ।
ਹੂੰ
ਬਾਕੀ ਚਮਕੀਲਾ ਉੱਥੇ ਕਿਉਂ ਆਉਂਦਾ ਆ, ਉਹ ਕੈਨੇਡਾ ਦਾ ਨਾ ਤਾਂ ਸ਼ਹਿਰੀ ਆ ਅਤੇ ਨਾ ਹੀ ਇੱਥੋਂ ਕੋਈ ਗਾਉਣ ਵਾਲਾ ਆ। ਉਹਨੂੰ ਆਪਾਂ ਕਹਿ ਸਕਦੇ ਹਾਂ he is a wife beater, he is a misogynist. So ਤੁਸੀਂ ਇੱਕ ਮਿਸਾਜਨਿਸਟ ਨੂੰ ਕਿਉਂ ਪ੍ਰਮੋਟ ਕਰਨਾ ਚਾਹੁੰਦੇ ਹੋ, ਸਾਡੀ ਸਮਝ ਤੋਂ ਬਾਹਰ ਆ। ਪਰ ਜਿਹੜਾ ਸਾਡੇ ਗੁਰੂ ਸਾਹਿਬ ਦਾ ਨਾਂ ਆ ਉਹ ਤੁਸੀਂ ਇੱਦਾਂ ਨਹੀਂ ਲੈ ਸਕਦੇ ਸਹਿ ਸੁਭਾਈ ਬਈ ਗੁਰੂ ਸਾਹਿਬ ਫੂਲਨ ਦੇਵੀ ਦੇ ਰੈਡੀਕਲ ਰੈਵੋਲੂਸ਼ਨਰੀਜ਼।
ਹੂੰ
ਸੋ ਇਹ ਜਿਹੜੀਆਂ ਸ਼ੈਤਾਨੀਆਂ ਕਹਿ ਲਓ, ਇਹ ਕਾਫੀ ਦੇਰ ਤੋਂ ਹੋ ਰਹੀਆਂ ਨੇ। ਇਸੇ ਤਰ੍ਹਾਂ ਜਿੱਦਾਂ ਆਪਣਾ ਸਿੱਖ ਹੈਰੀਟੇਜ ਮਿਊਜ਼ੀਅਮ ਐਬਸਫੋਰਡ 'ਚ ਆ, ਉੱਥੇ ਲਿਖਿਆ ਹੋਇਆ ਕਿ ਪੰਜਾਬੀ ਪਤਿਤ ਪੁਣੇ ਦਾ ਅਭਿਆਸ ਕਰਦੇ ਹਨ, ਵੀ ਮੋਰਲੀ ਡੀਗ੍ਰੇਡਿੰਗ ਗੱਲਾਂ ਕਰਦੇ ਆਪਣੇ ਘਰਾਂ 'ਚ।
ਹੂੰ ਹੂੰ ਹੂੰ
ਸੋ ਉਹ ਟਰਾਂਸਲੇਸ਼ਨ ਕਿਹਨੇ ਕੀਤੀ ਆ, ਇੱਥੇ ਮੈਂ ਨਾਮ ਲੈ ਦੇਵਾਂਗਾ ਕਿਉਂਕਿ ਉਹ south asian ਸਟੱਡੀਜ਼ ਡਿਪਾਰਟਮੈਂਟ ਦੇ ਸਹਿਯੋਗ ਨਾਲ ਜਾਂ ਅੰਡਰ ਉਹਨਾਂ ਦੇ ਐਗਜ਼ੀਬਿਸ਼ਨ ਲੱਗੀ ਹੋਈ ਆ ਉਹ।
ਠੀਕ ਹੈ। ਹੂੰ ਹੂੰ
ਸੋ ਇੱਦਾਂ ਹੀ ਜਿਹੜੀ ਰੀਚ ਗੈਲਰੀ ਆ ਉੱਥੇ ਤੁਸੀਂ ਜਾ ਕੇ ਦੇਖੋ ਕਿ ਐਗਜ਼ੀਬਿਸ਼ਨ ਲੱਗੀ ਹੋਈ ਇੱਕ ਆਪਣੇ ਰਿਸਪੈਕਟਡ ਪਾਕਿਸਤਾਨੀ ਆਰਟਿਸਟ ਨੇ ਲਾਈ ਹੋਈ ਆ। ਉਹਦੇ ਵਿੱਚ ਜਿਹੜੀ ਪੰਜਾਬੀ ਦੀ ਟਰਾਂਸਲੇਸ਼ਨ 'ਤੇ ਇੱਦਾਂ ਟੋਕਾ ਫੇਰਿਆ ਹੋਇਆ ਨਾ ਕਿ ਜਿਹੜਾ ਆਮ ਪੰਜਾਬੀ ਸਮਝਣ ਵਾਲਾ ਉਹਨੂੰ ਪਤਾ ਹੀ ਨਹੀਂ ਲੱਗਣ ਡਿਆ ਲਿਖਿਆ ਕੀ ਹੋਇਆ, ਕੋਸ਼ਿਸ਼ ਦੀ ਕਸ਼ਿਸ਼ ਬਣਾਈ ਹੋਈ ਆ।
ਹੂੰ ਹੂੰ
ਸੋ ਉਹਨਾਂ ਨੂੰ ਜਾ ਕੇ ਦੱਸਿਆ, ਬੇਨਤੀ ਕੀਤੀ, ਈਮੇਲ ਕੀਤੀ, ਈਵਨ BC heritage minister ਸਾਰਿਆਂ ਨੂੰ ਕੀਤੀ ਹੋਈ ਆ, ਔਰ ਕਿਸੇ ਵਜ੍ਹਾ ਕਰਕੇ ਉਹ ਨਹੀਂ ਲਾਹ ਰਹੇ ਉਹ। ਸੋ ਲਹੀ ਨਹੀਂ ਜੀ, ਕਿਉਂਕਿ ਕੱਲ੍ਹ ਸਾਡੇ ਇੱਕ ਬੜੇ ਪਿਆਰੇ ਮਿੱਤਰ ਨੇ ਸ਼ਿਵ ਬਰਾੜ ਹੋਣੀ, ਉਹ ਐਬਸਫੋਰਡ ਗਏ ਹੋਏ ਸੀ।
ਹਲੇ ਲਹੀ ਨਹੀਂ ਉਹ। ਹੂੰ
ਮੈਂ ਕਿਹਾ ਜੀ ਮਾੜੀ ਨਿਗਾਹ ਮਾਰ ਕੇ ਆਇਓ, ਅਤੇ ਉਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ ਅਤੇ ਆਪਣਾ ਜਿਹੜਾ ਇਤਰਾਜ਼ ਵੀ ਜ਼ਾਹਿਰ ਕੀਤਾ। ਉਹ ਕਹਿੰਦੇ ਜੀ ਸਾਡੇ ਕੋਲ ਪਹਿਲਾਂ ਵੀ ਬੰਦੇ ਆਏ ਸੀ, ਉਹ ਵੀ ਇੱਦਾਂ ਦੀਆਂ ਗੱਲਾਂ ਕਰਦੇ ਸੀਗੇ। ਸੋ ਇਹ ਜਿੱਦਾਂ ਨਾ ਔਰ ਮੈਂ WSO ਨੂੰ ਤਾਂ ਕੰਪਲੀਮੈਂਟ ਕਰਨਾ ਚਾਹੁੰਦਾ ਵੀ ਉਹਨਾਂ ਨੇ ਬਹੁਤ ਸਵਿਫਟ ਐਕਸ਼ਨ ਲਿਆ ਅਤੇ ਸਾਰੇ ਜਿਹੜੇ ਸੁਹਿਰਦ ਲੋਕ ਨੇ, ਜ਼ਰੂਰੀ ਨਹੀਂ ਸਿੱਖ ਨੇ, ਉਹ ਹਿੰਦੂ ਵੀ ਹੋ ਸਕਦੇ, ਮੁਸਲਮਾਨ, ਉਹ ਜ਼ਰੂਰੀ ਸਮਝਦੇ ਨੇ ਵੀ ਆਪਾਂ ਕਿਸੇ ਦੇ ਧਰਮ ਨੂੰ ਠੇਸ ਨਾ ਪਹੁੰਚਾਈਏ ਜਾਂ ਉਹਨੂੰ ਆਪਣੇ ਉਹਨੂੰ ਗਲਤ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਨਾ ਕਰੀਏ।
ਹੂੰ ਬਿਲਕੁਲ।
ਜੀ ਜੀ
ਆਹ ਗੱਲਾਂ ਤੁਸੀਂ ਦੋਨੇ ਹੀ ਬਹੁਤ ਕੰਮ ਦੀਆਂ ਕਹੀਆਂ ਨੇ ਜੀ। ਇੱਕ ਤਾਂ ਧਰਮ ਨੂੰ ਠੇਸ ਨਾ ਪਹੁੰਚਾਈ ਜਾਵੇ ਤੇ ਇੱਕ ਆਈਡੈਂਟੀਟੀ ਜਿਹੜੀ ਹੈਗੀ ਆ ਉਹਨੂੰ ਪ੍ਰੀਜ਼ਰਵ ਕਰਕੇ ਰੱਖਣਾ, ਇਹ ਹੱਕ ਬਣਦਾ ਜੀ, ਹਰ ਬੰਦੇ ਦਾ ਹੱਕ ਬਣਦਾ।
ਜੀ, ਹਾਂਜੀ ਹਾਂਜੀ, ਹਾਂ ਹਾਂ ਹਾਂ। ਔਰ ਮੈਂ ਵੀ ਸੋਚਦਾ ਵੀ ਜਿਹੜੀ ਹਿੰਦੂ ਐਗਜ਼ੀਬਿਸ਼ਨ ਲੱਗੀ ਹੋਈ ਸੀ ਨਾ SURREY ਮਿਊਜ਼ੀਅਮ, ਇਹ ਉਹਨਾਂ ਦਾ ਹੱਕ ਹੈ ਤੇ ਉਹਨਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਆ, ਪਰ ਉਹ ਆਪਣੀ ਗੱਲ ਕਰਨ, ਉਹ ਸਾਨੂੰ ਸਿੱਖਾਂ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਫੇਰ ਸਾਨੂੰ ਨਾ ਆਪਣੇ ਬਜ਼ੁਰਗਾਂ ਦੀ ਕਹੀ ਹੋਈ ਗੱਲ ਯਾਦ ਆ ਜਾਂਦੀ ਆ ਕਿ 5 ਸਦੀਆਂ ਦਾ ਵੈਰ ਹੈ ਉਹ, ਫਿਰ ਇਹ ਕੈਨੇਡਾ ਦੇ ਲਈ ਅੱਛੀ ਗੱਲ ਨਹੀਂ ਹੋਏਗੀ ਜੀ ਇਹ।
ਹੂੰ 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 WANJARA NOMAD ਵੱਲੋਂ ਇੱਕ ਐਗਜ਼ੀਬਿਸ਼ਨ ਤੁਸੀਂ ਲਗਾਈ ਸੀ ਜੀ ਗਰਮੀਆਂ ਦੇ ਵਿੱਚ, ਹੈ ਨਾ, London to Lahore, Lahore to London, Lahore to London, ਮੈਂ
ਜੀ ਜੀ, Lahore to London.
Lahore.
Lahore to London.
ਪੁੱਠਾ ਬੋਲ ਗਈ,
ਜੈ।
ਹਾਂਜੀ
Lahore to London the journey of Chardi Kala, ਉਸ ਪ੍ਰਦਰਸ਼ਨੀ ਬਾਰੇ ਵੀ ਦੱਸਿਓ ਸਾਨੂੰ ਸਨੀ ਖਰੋੜ ਜੀ।
ਹਾਂਜੀ ਹਾਂਜੀ। ਲਾਹੌਰ ਟੂ ਲੰਡਨ ਜਿਹੜੀ ਐਗਜ਼ੀਬਿਸ਼ਨ ਸੀ, ਉਹ ਫੈਬਰੂਰੀ ਤੋਂ ਮਈ ਤਾਈਂ ਚੱਲੀ ਸੀਗੀ ਤੇ ਉਹ ਜਿਹੜੀ ਐਗਜ਼ੀਬਿਸ਼ਨ ਆ, ਉਹ ਸੀਗੀ actually journey of Maharaja Dalip Singh, journey of Chardi Kala ਸੀਗੀ।
ਹੂੰ
ਜਦੋਂ ਆਪਣਾ ਸਿੱਖ ਰਾਜ ਜਿਹੜਾ ਜਦੋਂ 1849 ਦੇ ਵਿੱਚ ਖਤਮ ਹੋਇਆ ਤੇ ਕਿਸ ਤਰ੍ਹਾਂ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਸਰ ਜੌਨ ਲੋਗਨ ਦੀ ਦੇਖ ਰੇਖ ਦੇ ਵਿੱਚ ਉਹਨਾਂ ਨੂੰ ਇੰਗਲਿਸ਼ ਟ੍ਰੈਡੀਸ਼ਨਸ ਦਿਖਾ ਕੇ ਤੇ ਉਹਨਾਂ ਨੂੰ ਕੁਈਨ ਵਿਕਟੋਰੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਪਰ ਉਹ ਜਿਹੜੀ ਜਰਨੀ ਸੀਗੀ, ਹਾਲਾਂਕਿ ਜਿਸ ਕੰਡੀਸ਼ਨਸ ਦੇ ਵਿੱਚ ਉਹ ਹੋਇਆ, ਪਰ ਉਹ ਉਹਨਾਂ ਮਹਾਰਾਜਾ ਦਲੀਪ ਸਿੰਘ ਔਰ ਉਹਨਾਂ ਦੇ ਜਿਹੜੇ ਅੱਗੇ ਬੱਚੇ ਸੀਗੇ, ਜਿੱਦਾਂ ਕਿ ਸੋਫੀਆ ਦਲੀਪ ਸਿੰਘ ਹੋ ਗਏ ਤੇ ਵਿਕਟਰ ਦਲੀਪ ਸਿੰਘ, ਉਹਨਾਂ ਨੇ ਆਪਣੀਆਂ ਚੜ੍ਹਾਈਆਂ ਕੀਤੀਆਂ ਬਾਅਦ ਦੇ ਵਿੱਚ, ਕਿਉਂਕਿ ਉਸ ਜੋ ਉੱਥੇ ਜਿਹੜੇ ਆਰਟੀਫੈਕਟ ਸੀਗੇ ਐਗਜ਼ੀਬਿਸ਼ਨ ਦੇ ਵਿੱਚ, ਉਹਦੇ ਵਿੱਚ ਇਹਨਾਂ ਦੇ ਆਪਣੇ ਪਰਸਨਲ ਬਿਲੋਂਗਿੰਗ ਸੀਗੇ, ਮਹਾਰਾਜਾ ਦਲੀਪ ਸਿੰਘ ਦੇ, ਵਿਕਟਰ ਦਲੀਪ ਸਿੰਘ ਦੇ ਸੀਗੇ ਤੇ ਸੋਫੀਆ ਦਲੀਪ ਸਿੰਘ ਦੇ।
ਹੂੰ
ਉਹ ਤੁਹਾਨੂੰ ਸਾਫ਼ ਦੇਖਣ ਨੂੰ ਮਿਲਦਾ ਕਿ ਸੋਫੀਆ ਦਲੀਪ ਸਿੰਘ ਨੇ ਕਿਸ ਤਰ੍ਹਾਂ ਨਾਲ ਸਫਰਜੈਟ ਮੂਵਮੈਂਟ ਨੂੰ ਜਿਹੜਾ ਆ ਉਹਨੂੰ ਉਹ ਗਾਹਾਂ ਵਧਾਇਆ, ਉਹਨੂੰ ਸਪੀਅਰ ਹੈਡ ਕੀਤਾ ਸੀਗਾ ਅਰਲੀ 1900s ਦੇ ਵਿੱਚ।
ਹੂੰ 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 ਹੂੰ
ਔਰ ਵਿਕਟਰ ਦਲੀਪ ਸਿੰਘ ਕਿਸ ਤਰ੍ਹਾਂ ਨਾਲ ਉਹਨਾਂ ਨੇ ਆਰਮੀ ਦੇ ਵਿੱਚ ਸੀਗੇ ਉਹ, ਤੇ ਉਹਨਾਂ ਨੇ ਕਿਸ ਤਰ੍ਹਾਂ ਨਾਲ ਉਹ ਐਕਚੁਅਲੀ ਕੈਨੇਡਾ 'ਚ ਵੀ ਆਏ ਸੀ। Actually he was one of the first Sikhs to come to Canada as ADC to General James.
ਠੀਕ ਹੈ ਜੀ।
1888 ਦੇ ਵਿੱਚ ਉਹ ਇੱਥੇ ਆਏ ਸੀਗੇ। ਸੋ ਉਹ ਜਿਹੜੀ ਐਗਜ਼ੀਬਿਸ਼ਨ ਸੀਗੀ ਉਹ ਔਰ ਜੋ ਹੋਰ ਚੀਜ਼ਾਂ ਉੱਥੇ ਸੀਗੀਆਂ ਟੂ ਟਾਕ ਅਬਾਊਟ ਸਿੱਖ ਰਾਜ ਔਰ ਜੋ ਸਿੱਖ ਬਰੇਵਰੀ ਸੀਗੀ ਐਂਡ ਉਹ ਸਾਰੀ ਜਿਹੜੀਆਂ ਗੱਲਾਂ ਸੀ, ਉਹ ਸਿੱਖ ਰਾਜ ਦੇ ਆਪਣੇ ਸਿੱਖਾਂ ਦੇ ਬਾਰੇ ਚੜ੍ਹਦੀ ਕਲਾ ਦੀ ਐਗਜ਼ੀਬਿਸ਼ਨ ਸੀ। ਔਰ ਉਹਨੂੰ ਸਾਡੀ ਕਮਿਊਨਿਟੀ ਨੇ ਨਹੀਂ, ਹਰ ਕਮਿਊਨਿਟੀ ਨੇ ਉੱਥੇ, ਚਾਈਨੀਜ਼ ਕਮਿਊਨਿਟੀ ਸੀਗੀ, ਹੋਰ ਜੀ ਜਿਹੜੇ ਵੀ ਇੱਥੇ ਰਹਿੰਦੇ ਹੈਗੇ ਆ, ਉਹ ਸਾਰੇ ਆਏ ਔਰ ਉਹਨਾਂ ਨੇ ਉਸ ਐਗਜ਼ੀਬਿਸ਼ਨ ਨੂੰ ਬਹੁਤ ਹੀ ਸਰਾਹਿਆ ਸੀਗਾ ਬਹੁਤ।
ਹੂੰ ਹੂੰ
It was very well received by the community.
ਹੂੰ ਹੂੰ ਇੱਕ ਤੁਸੀਂ ਸਕਾਲਰਸ਼ਿਪਸ ਵੀ ਦਿੱਤੀਆਂ ਨੇ ਸੀ ਜੀ ਇਸ ਸਾਲ, ਉਹ ਸਕਾਲਰਸ਼ਿਪਸ ਬਾਰੇ ਵੀ ਦੱਸਿਓ ਪਲੀਜ਼।
ਹਾਂਜੀ, ਜਿਹੜੀ ਸਕਾਲਰਸ਼ਿਪ ਸੀਗੀਆਂ, ਅਸੀਂ ਹਰ ਸਾਲ ਹੀ ਦਿੰਦੇ ਹਾਂ।
ਹੂੰ
ਪੰਜ ਸਕਾਲਰਸ਼ਿਪਸ ਨੇ। ਉਹ ਜਿਹੜੀਆਂ ਸਕਾਲਰਸ਼ਿਪਸ ਨੇ ਇਸ ਸਾਲ ਵੀ ਅਸੀਂ ਦਿੱਤੀਆਂ ਔਰ ਫਾਈਵ ਸਕਾਲਰਸ਼ਿਪਸ ਜਿਹੜੀਆਂ, ਮੈਂ ਉਹਨਾਂ ਬੱਚਿਆਂ ਦਾ ਨਾਂ ਲੈਣਾ ਚਾਹੂੰਗਾ। I just want honour them because ਮੈਂ ਉਹਨਾਂ ਨਾਲ ਥੋੜ੍ਹੀ ਜਿਹੀ ਪਰਸਨਲ ਰਿਲੇਸ਼ਨਸ਼ਿਪ ਵੀ ਮੇਰੀ ਬਣੀ ਸੀਗੀ।
Please, ਹਾਂਜੀ, please.
ਸੋ ਉਹਨਾਂ ਦੇ ਵਿੱਚ ਸੀਗੇ ਰਣਜੋਤ ਕੌਰ, ਜਿਨ੍ਹਾਂ ਨੂੰ ਕਿ ਸਕਾਲਰਸ਼ਿਪ ਮਿਲੀ ਭਾਈ ਮੇਵਾ ਸਿੰਘ ਸਕਾਲਰਸ਼ਿਪ।
ਠੀਕ ਹੈ ਜੀ।
ਤੇ ਉਹਦੇ ਬਾਅਦ ਸੀਗੇ ਪ੍ਰਿਯੰਕਾ ਆਹਲੂਵਾਲੀਆ, ਜਿਨ੍ਹਾਂ ਨੂੰ ਮਿਲੀ ਸੀ ਭਾਈ ਹਰਿੰਦਰ ਸਿੰਘ ਮਹਿਬੂਬ ਸਕਾਲਰਸ਼ਿਪ। ਤੇ ਨਾਲ ਹੀ ਸੀਗੇ ਹਰਸ਼ਵੀਰ ਸਿੰਘ ਮੰਡ, ਉਹਨਾਂ ਨੂੰ ਮਿਲੀ ਸੀਗੀ ਆਪਣੇ ਬੀਬੀ ਸ਼ਰਨ ਕੌਰ ਸਕਾਲਰਸ਼ਿਪ। ਤੇ ਉਹਦੇ ਬਾਅਦ ਸੀ ਨੇਥਨ ਲਿੱਦੜ, ਜਿਨ੍ਹਾਂ ਨੂੰ ਮਿਲੀ ਜਨਰਲ ਸ਼ਬੇਗ ਸਿੰਘ ਸਕਾਲਰਸ਼ਿਪ। ਤੇ ਅਜੇਪਾਲ ਸਿੰਘ ਗਰੇਵਾਲ, ਜਿਨ੍ਹਾਂ ਨੂੰ ਮਿਲੀ ਸੀ ਪ੍ਰਾਈਵੇਟ ਲਛਮਣ ਸਿੰਘ ਸਕਾਲਰਸ਼ਿਪ।
ਠੀਕ ਹੈ। ਹੂੰ
ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਸਕਾਲਰਸ਼ਿਪ ਹੈ, ਸਾਰੇ BC residents ਲਈ ਓਪਨ ਹੈਗੀ ਹੈ ਤੇ ਕੋਈ ਵੀ ਇਹ ਲਈ ਅਪਲਾਈ ਕਰ ਸਕਦਾ, ਕੋਈ ਵੀ ਕਮਿਊਨਿਟੀ, ਡਸਨਟ ਮੈਟਰ, ਇਹ ਸਾਰਿਆਂ ਲਈ ਓਪਨ ਹੈ।
ਹੂੰ ਹੂੰ ਹੂੰ
High school.
ਤੇ ਹਾਈ ਸਕੂਲ ਦੇ ਲਈ ਸਟੂਡੈਂਟਸ ਵਾਸਤੇ, ਜਿਹੜੇ ਗ੍ਰੇਡ 12 'ਚ ਹੈਗੇ ਨੇ, ਉਹ ਅਪਲਾਈ ਕਰ ਸਕਦੇ ਨੇ ਇਹਦੇ ਲਈ। ਤੇ ਉਹਦੇ ਬਾਰੇ ਜੇ ਹੋਰ ਜਾਣਕਾਰੀ ਜੇ ਪ੍ਰਾਪਤ ਕਰਨੀ ਹੋਵੇ ਤੇ wanjaranomadcollections.com ਤੇ ਜਾ ਕੇ ਤੁਸੀਂ ਟੈਬ ਹੈਗਾ ਆ ਸਕਾਲਰਸ਼ਿਪਸ ਦਾ, ਉਹਦੇ ਵਿੱਚ ਉਹਦੀ ਕ੍ਰਾਈਟੇਰੀਆ ਸਾਰਾ ਕੁਝ ਜਿਹੜਾ ਉਹ ਲਿਖਿਆ ਹੋਇਆ। ਅਗੇਨ, ਜੇ ਉਹ ਵੀ ਸੁਣ ਰਹੇ ਨੇ ਇਸ ਵੇਲੇ ਸਟੂਡੈਂਟਸ ਜਾਂ ਜੇ ਪੇਰੈਂਟਸ ਸੁਣ ਰਹੇ ਹੋਣਗੇ, ਤੇ ਅਸੀਂ ਸਾਰਿਆਂ ਨੂੰ ਇਨਕਰੇਜ ਕਰਾਂਗੇ ਕਿ ਪਲੀਜ਼ ਤੁਸੀਂ ਇਹ ਸਾਰੇ ਅਪਲਾਈ ਕਰਨ ਔਰ ਇਸ ਸਕਾਲਰਸ਼ਿਪ ਦਾ ਜਿਹੜਾ ਫਾਇਦਾ ਉਠਾਉਣ।
ਹੂੰ, ਬਿਲਕੁਲ।
ਮੈਂ ਇੱਥੇ ਇੱਕ ਐਡ ਕਰੂੰਗਾ, ਭਾਈ ਸਾਹਿਬ ਨੇ ਗੱਲ ਕੀਤੀ ਸੀ ਜਿਹੜੇ ਆ ਮਿਊਜ਼ੀਅਮ ਬਾਰੇ, ਜਿਹੜੀ ਸੀ ਐਗਜ਼ੀਬਿਸ਼ਨ ਲਾਈ ਸੀਗੀ।
ਹਾਂਜੀ। ਹੂੰ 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 ਹੂੰ
ਜਿਹੜੀ ਸਭ ਤੋਂ ਸਾਡੇ ਲਈ ਹੈਰਾਨੀਜਨਕ ਗੱਲ ਹੋਈ ਉਹ ਇਹ ਸੀਗੀ ਕਿ ਜਦੋਂ ਲੋਕ ਦੇਖਣ ਆਉਂਦੇ ਸੀਗੇ, ਖਾਸ ਕਰਕੇ ਆਪਣੇ, ਔਰ ਜੋ ਜੋ ਚੀਜ਼ਾਂ ਰੱਖੀਆਂ ਸੀਗੀਆਂ ਉਹਨਾਂ ਨੂੰ ਦੇਖ ਕੇ ਮੈਜੋਰਿਟੀ ਦਾ ਸਾਨੂੰ ਇਹੀ ਸਵਾਲ ਸੀਗਾ, ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡੀ ਹਿਸਟਰੀ ਇੱਦਾਂ ਦੀ ਆ, ਅਸੀਂ ਹੈਰਾਨ ਆ।
ਹੂੰ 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 ਹੂੰ
ਫਿਰ ਉਹਨਾਂ ਨੇ ਸਵਾਲ ਪੁੱਛਣੇ, ਫਿਰ ਸਵਾਲ 'ਚੋਂ ਕੋਈ ਹੋਰ ਸਵਾਲ ਨਿਕਲਣਾ, ਅਤੇ ਬਹੁਤ ਮਤਲਬ ਮੇਰੇ ਕੋਲ ਨੰਬਰਸ ਵੀ ਨਹੀਂ ਹੈਗੇ, ਇੰਨੇ ਬੰਦਿਆਂ ਨੇ ਕਿਹਾ, ਕਹਿੰਦੇ ਜੀ ਲੋਕਾਂ ਦੀਆਂ ਅਸੀਂ ਸਟੋਰੀਆਂ ਸੁਣਦੇ ਰਹੇ ਹਾਂ ਕਿ ਫਲਾਣੇ ਨੇ ਆਹ ਕੀਤਾ, ਢਮਕਾਣੇ ਨੇ ਆਹ ਕੀਤਾ, ਆਪਣੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ।
ਹੂੰ ਪਤਾ ਹੀ ਨਹੀਂ। ਹਾਂ।
ਇੱਕ ਦੋ ਬੰਦੇ ਸੀਗੇ, ਉਹਨਾਂ ਦਾ ਰਾਜ ਭਾਈ ਦਾ ਹੱਥ ਫੜ ਕੇ ਨਾ, ਮਤਲਬ ਉਹ ਉਹਨਾਂ ਨੂੰ ਐਂ ਸੀ, ਮਤਲਬ they were like so touched ਵੀ ਤੁਸੀਂ ਸਾਨੂੰ ਆਹ ਦਿਖਾ ਦਿੱਤਾ ਵੀ this was an impact on us also, ਕਿ ਮਤਲਬ ਅਸੀਂ ਇੰਨਾ ਕੁਛ ਕੀਤਾ ਤੇ ਨਹੀਂ ਲੱਗਿਆ, ਪਰ ਸਾਨੂੰ ਲੱਗਿਆ ਵੀ ਵਾਕਈ ਕੁਛ ਚੰਗਾ ਹੋ ਗਿਆ ਸਾਡੇ ਕੋਲੋਂ।
ਹੂੰ ਹੂੰ
ਵੀ ਲੋਕਾਂ ਦੇ ਮਤਲਬ ਉਹ ਜਿਹੜੇ ਇਮੋਸ਼ਨਲ ਜਿਹੜੇ ਸੈਂਟੈਂਸਿਸ ਨੇ ਨਾ, ਅੱਜ ਵੀ ਯਾਦ ਆਉਂਦੇ ਨੇ ਵੀ ਗੱਲ ਕਰਕੇ ਵੀ ਸਾਨੂੰ ਇੰਨੀ ਹਿਸਟਰੀ ਸਾਡੀ ਹੈ ਔਰ ਇਹ ਸਾਡੇ ਨਾਲ ਹੋਇਆ ਜਾਂ ਇਹ ਮਤਲਬ, ਪਰ ਫਿਰ ਵੀ ਜਿਹੜਾ ਥੱਲੇ ਨਾਮ ਸੀਗਾ ਜਰਨੀ ਆਫ ਚੜ੍ਹਦੀ ਕਲਾ, ਵੀ ਉਹਦਾ ਹੁਕਮ ਹੈ, ਉਹਦੀ ਨਜ਼ਰ ਹੈ ਅਤੇ ਉਹਦੀ ਮਿਹਰ ਹੈ, ਉਸ ਚੀਜ਼ ਨੂੰ ਵੀ ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ।
ਹੂੰ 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 ਬਿਲਕੁਲ। ਬਿਲਕੁਲ। ਹੂੰ
ਵਿਮਨਸ ਡੇ ਤੇ ਜਦੋਂ ਲੇਡੀਜ਼ ਆਈਆਂ ਹੋਈਆਂ ਸੀਗੀਆਂ, ਉਹਨਾਂ ਨੇ ਉਹ ਐਕਚੁਅਲੀ ਉਹਨਾਂ ਦੀ ਵੀਡੀਓ ਟੈਸਟੀਮੋਨੀਜ਼ ਹੈਗੀਆਂ ਨੇ ਸਾਡੀ ਵੈਬਸਾਈਟ 'ਤੇ, ਔਰ ਉਹਨਾਂ ਨੇ ਇਹੀ ਗੱਲ ਕਹੀ ਸੀ ਜਿਹੜੀ ਹੁਣ ਡਾਕਟਰ ਸਾਹਿਬ ਵੀ ਕਹਿ ਰਹੇ ਨੇ ਵੀ ਸਾਨੂੰ ਐਕਚੁਅਲੀ ਇਹਨਾਂ ਦੇ ਬਾਰੇ ਬਿਲਕੁਲ ਪਤਾ ਨਹੀਂ ਸੀ।
ਹੂੰ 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 ਪਤਾ ਨਹੀਂ ਸੀ।
ਬੱਚੇ ਵੀ ਆਏ ਸੀਗੇ ਸਕੂਲ ਤੋਂ ਵੀ, ਜਦੋਂ ਸਟੋਰੀ ਟੈਲਿੰਗਸ ਦੇ ਵਿੱਚ I was there and lot of people used to say ਵੀ ਸਾਨੂੰ ਪਤਾ ਹੀ ਨਹੀਂ ਸੀਗਾ ਵੀ Sophia Duleep Singh was doing all this stuff ਜਾਂ ਵਿਕਟਰ ਦਲੀਪ ਸਿੰਘ ਵਾਸ there, ਤੇ ਮਹਾਰਾਜਾ ਦਲੀਪ ਸਿੰਘ ਨੇ ਇੰਨੀ ਚੜ੍ਹਾਈ ਵਾਲੀਆਂ ਗੱਲਾਂ ਕੀਤੀਆਂ and all that was very very well received.
ਹੂੰ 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 ਐਬਸੋਲੂਟਲੀ।
ਬਹੁਤ ਵਧੀਆ ਸੀਗਾ।
ਦਰਖਤ ਨਾ ਜਿੰਨਾ ਮਰਜ਼ੀ ਵੱਡਾ ਹੋਵੇ ਜੀ, ਜਿੰਨਾ ਮਰਜ਼ੀ ਹਰਿਆ ਭਰਿਆ ਹੋਵੇ, ਜੇ ਉਹ ਜੜ੍ਹਾਂ ਤੋਂ ਟੁੱਟ ਜਾਂਦਾ ਨਾ ਤਾਂ ਉਹ ਸੁੱਕ ਜਾਂਦਾ।
ਜੀ ਜੀ
ਸੋ ਉਹ ਜੜ੍ਹਾਂ ਦੇ ਨਾਲ ਜੁੜ ਕੇ ਰਹਿਣਾ ਇਹ ਸਾਰਿਆਂ ਵਾਸਤੇ ਇੰਪੋਰਟੈਂਟ ਹੈ, ਈਚ ਵਨ ਆਫ ਅਸ।
ਹਾਂਜੀ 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 ਹਾਂਜੀ
ਜੀ ਜੀ
ਜਿਹੜੀਆਂ ਆਪਣੀਆਂ ਜੜ੍ਹਾਂ ਨੇ ਉਹਦੇ ਨਾਲ ਜੁੜ ਕੇ ਰਹੀਏ।
ਜੀ ਜੀ
ਔਰ ਤੁਹਾਡੇ ਵੱਲੋਂ ਇਹ ਬਹੁਤ ਵਧੀਆ ਕੰਮ ਕੀਤਾ ਜਾਂਦਾ ਕਿ ਤੁਸੀਂ ਸਾਨੂੰ ਸਾਡੀਆਂ ਜੜ੍ਹਾਂ ਨਾਲ ਦੁਬਾਰਾ ਤੋਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ ਹਾਂਜੀ
ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜਦੋਂ ਮੇਰੇ ਪ੍ਰੋਗਰਾਮ 'ਚ ਕੋਈ ਆਉਂਦੇ ਨੇ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਹੁੰਦਾ, ਮੈਂ ਕਹਿੰਦੀ ਹੁੰਦੀ ਹਾਂ, ਮੈਂ ਤੁਹਾਡੇ ਤੋਂ ਉਮਰ 'ਚ ਵੀ ਛੋਟੀ ਹਾਂ, ਮੈਂ ਤੁਹਾਡੇ ਤੋਂ ਤਜਰਬੇ 'ਚ ਵੀ ਛੋਟੀ ਹਾਂ। ਮੈਂ ਕਹਿ ਨਹੀਂ ਸਕਦੀ ਇਹ ਗੱਲ, ਪਰ ਮੈਂ ਗੁਸਤਾਖੀ ਕਰ ਰਹੀ ਹਾਂ, ਮੈਂ ਕਹੂੰਗੀ ਜੀ, keep up the good work. ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ,
ਜੀ ਜੀ
ਮਿਹਰਬਾਨੀ ਜੀ,
ਐਵੇਂ ਹੀ ਤੁਸੀਂ ਕੰਮ ਕਰਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ 2025 ਦੇ ਵਿੱਚ।
ਜੀ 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 ਹਾਂ ਹਾਂ।
ਕੁਛ ਅਖੀਰ 'ਚ ਕਹਿਣਾ ਚਾਹੋ
ਅਖੀਰ 'ਚ ਤਾਂ ਜੀ ਮੈਂ ਜਿਹੜਾ ਸਿਟੀ ਆਫ SURREY ਨੂੰ ਤੇ ਮਿਊਜ਼ੀਅਮ ਨੂੰ ਜਿਹੜਾ ਇੱਕ ਈਮੇਲ ਲਿਖੀ ਹੈ, ਜਿਹੜੀ ਐਡਵਾਈਜ਼ਰੀ ਦੀ ਮੈਂ ਗੱਲ ਕਰ ਰਿਹਾ ਸੀ, ਉਹਦੇ ਵਿੱਚ ਬਰੀਫ 'ਚ ਇਹ ਹੋਇਆ, Heritage BC, Heritage Canada, they should acknowledge that portraying Sikhism and the Guru Granth Sahib Ji as a branch of Hinduism was both offensive and factually incorrect.
ਪਲੀਜ਼? ਹਾਂਜੀ ਹਾਂਜੀ। ਹੂੰ
Accept full responsibility, recognize that museum's oversight allowed this damaging misrepresentation to occur. They commit to corrective measure. They clearly outline how you will engage Sikh Canadians and experts from other communities to ensure that this grave mistake is never repeated.
ਹੂੰ
ਕੱਲਾ ਆਪਾਂ ਖੈਰ ਇਸ ਕੇਸ ਤਾਂ ਆਪਾਂ ਸਿੱਖਾਂ ਦੀ ਗੱਲ ਕਰ ਰਹੇ, ਆਪਣੀ ਗੱਲ ਕਰ ਰਹੇ ਹਾਂ ਕਿਉਂਕਿ ਸਾਡੇ ਨਾਲ ਹੋਇਆ ਇਹ। ਅਸੀਂ ਇਹ ਵੀ ਮੰਗ ਕਰ ਰਹੇ ਹਾਂ ਕਿ ਕਿਸੇ ਨਾਲ ਨਾ ਹੋਵੇ ਇਹ।
ਕਿਸੇ ਨਾਲ ਵੀ ਨਾ ਹੋਵੇ।
ਜੀ ਜੀ, ਉਹ ਕੱਲ੍ਹ ਨੂੰ ਇੱਦਾਂ ਨਾ ਹੋਵੇ ਕਿਸੇ ਸਾਡੀ ਰਿਸਪੈਕਟਡ ਕਾਲੀ ਕਮਿਊਨਿਟੀ ਨਾ ਹੋ ਜਾਵੇ ਜਾਂ ਕਿਸੇ ਹੋਰ ਨਾ ਹੋ ਜਾਵੇ, ਕਿਸੇ ਨਾਲ ਨਾ ਹੋਵੇ ਇਹ।
ਹਾਂ ਬਿਲਕੁਲ।
ਸੋ ਜੀ ਜੀ, ਔਰ ਇੱਕ ਜਿਹੜੀ ਗੱਲ ਹੈ ਉਹ ਥੋੜ੍ਹੀ ਹੋ ਸਕਦਾ ਉੱਥੇ ਵਾਹਿਗੁਰੂ ਜੇ ਮਿਹਰ ਹੋਵੇ ਪੂਰਾ ਉਤਰੀਏ, ਕਿ ਉਹ ਇਹ ਹੈ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ।
ਐਬਸੋਲਿਊਟਲੀ ਐਬਸੋਲਿਊਟਲੀ।
ਅਖੀਰ 'ਚ ਇਹੀ ਕਹਿਣਾ ਚਾਹੁੰਦੇ ਹਾਂ ਜੀ। ਸੋ
ਰਾਜ ਪੰਡਾਲ ਜੀ, ਸਨੀ ਖਰੋੜ ਜੀ, ਡਾਕਟਰ ਮਾਨ, ਤੁਹਾਡਾ ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। I can see the passion, the emotions, ਜਿਹੜੇ ਸੈਂਟੀਮੈਂਟਸ ਆ ਉਹ ਤੁਹਾਡੀਆਂ ਅੱਖਾਂ ਦੇ ਵਿੱਚ ਝਲਕ ਰਹੇ ਨੇ। Thank you so much for passionately doing this work. Thank you so much.
ਜੀ, thank you ਜੀ।
thank you ਜੀ, thank you ਜੀ, ਸਤਿ ਸ਼੍ਰੀ ਅਕਾਲ।